ਗੱਲ ਸੁਣ ਮੇਰੀ ਨੇ ਮੂੰਹ ਸਮਾ ਕੇ ਗੱਲ ਬੋਲ। ਤੂੰ ਮੈਨੂੰ ਕੀ ਕਹਿਣੀ? ਅੱਗੇ ਤਾਂ ਮੈਂ ਤੇਰੀਆਂ ਗੱਲਾਂ ਤੇ ਰੱਖਦੀ ਸੀ ਪੜਦੇ, ਹੁਣ ਸਾਰੀ ਗੱਲ ਇਹਨਾਂ ਨੂੰ ਦੱਸੂ ਵੀ ਆਹ ਕੁਛ ਹੋਈ ਜਾਂਦਾ ਗਾ।
ਨੀ ਤੂੰ ਕਰ ਲੈ ਜਿਹੜਾ ਕੁਛ ਕਰਨਾ ਹੁੰਦਾ ਤੈਥੋਂ, ਤੂੰ ਜਾ। ਨਾਲੇ ਮੇਰੀ ਘਰੇ ਬੈਠ ਕੇ ਤੇ ਮੇਰੇ ਨਾਲ ਹੀ ਆ ਕੇ ਜਿੱਦੀ ਜਾਨੀ ਹੈਗੀ, ਸ਼ਰਮ ਮੰਨ ਲੈ ਮਾੜੀ ਮੋਟੀ।
ਆਹੋ, ਤੂੰ ਨਾ ਸੁਧਰੀ, ਮੈਨੂੰ ਹਜੇ ਕਹਿੰਦੀ ਸ਼ਰਮ ਮੰਨ ਲਾ।
ਹਾਂ ਸੁਧਰੀ ਨਾ, ਆ ਗਈ ਇੱਥੇ ਵੱਡੀ ਗੱਲਾਂ ਕਰਨ। ਵੀ ਤੂੰ ਮਾੜਾ ਮੋਟਾ ਤਾਂ ਦੇਖ ਕੇ ਬੋਲ, ਵੀ ਮੇਰੇ ਮੂੰਹ ਤੇ ਮੇਰੀਆਂ ਹੀ ਚੁਗਲੀਆਂ ਕਰੀ ਜਾਨੀ ਆ ਤੂੰ। ਲੋਕਾਂ ਦਾ ਤਾਂ ਸਰ ਗਿਆ ਜਮਾਂ ਹੀ ਬਸ। ਵਧੀਆ ਹੋ ਗਿਆ ਅੱਜ ਮੈਂ ਇਹਦਾ ਹਜਾ ਲਾਤਾ, ਹੁਣ ਤਾਂ ਇਹਦੋਂ ਮੁੜ ਕੇ ਵੜਦੀ ਨੀ ਗੀ ਘਰੇ, ਜੇ ਪਿਓ ਦੀ ਹੋਈ ਤਾਂ। ਕਿੱਡੇ ਨੇ ਲਹੂ ਪੀ ਰੱਖਿਆ ਗਾ, ਇੱਥੋਂ ਜਾ ਜਾ ਕੇ ਗੱਲਾਂ ਕਰਦੀ ਆ।
ਮੰਮੀ ਕੀ ਹੋ ਗਿਆ? ਚਾਚੀ ਕਿੱਧਰ ਗਈ? ਨਾਲੇ ਮੈਂ ਤਾਂ ਚਾਹ ਲੈ ਕੇ ਆਈ ਸੀ।
ਮੈਂ ਤੈਨੂੰ ਐਂ ਦੱਸਾਂ ਵੀ ਇੱਥੇ ਕੀ ਲੰਗਰ ਲਾਇਆ ਤੂੰ ਚਾਹ ਦਾ?
ਲੈ ਫੜ ਚਾਹ ਚੱਕ ਲੈ ਨਾ। ਕਿਉਂ, ਫੇਰ ਕੀ ਹੋ ਗਿਆ?
ਬਸ ਰਹਿਣ ਦੇ, ਇੱਥੇ ਕੀ ਫਰੀ ਦੇ ਆਉਂਦੇ ਆ ਖੰਡ ਚਾਹ? ਲਿਆਈ ਸੀ ਚਾਚੀ ਵਾਸਤੇ ਚਾਹ।
ਮੰਮੀ ਤੈਨੂੰ ਹੋਇਆ ਕੀ ਪਿਆ ਕਾ? ਤੂੰ ਸਿੱਧੇ ਮੂੰਹ ਬੋਲ ਪਿਆ ਕਰਨਾ ਕਦੇ ਤਾਂ। ਫੇਰ ਕੀ ਹੋ ਗਿਆ ਹੁਣ? ਆਪ ਕੀ ਉਹ ਪਿਆਉਂਦੇ ਨੀ ਚਾਹ ਜਦੋਂ ਜਾਂਦੇ ਉਹਨਾਂ ਦੇ ਘਰੇ?
ਤੈਨੂੰ ਪਿਆਉਂਦੀ ਹੋਊ, ਇੱਥੇ ਗੱਲਾਂ ਬਾਤਾਂ ਪਤਾ ਕਹੇ ਜਿਹੀਆਂ ਕਰਕੇ ਗਈ ਹੈਗੀ।
ਕਹਿਤੀ ਹੋਣੀ ਆ ਕੋਈ ਸੱਚੀ ਗੱਲ, ਇੰਨੇ ਚ ਹੀ ਬਸ ਤੈਨੂੰ ਗੁੱਸਾ ਆ ਗਿਆ।
ਹਾਂ ਤੂੰ ਤਾਂ ਉਹਨਾਂ ਦੀ ਵਗ ਜਾ, ਤੂੰ ਤਾਂ ਉਹਨਾਂ ਦੀਆਂ ਸਾਈਡਾਂ ਲਏਂਗੀ, ਵਗ ਜਾ ਫਿਰ।
ਵਗ ਜਾਣਾ
ਇੱਥੇ ਕੀ ਕਾਹਦੇ ਵਾਸਤੇ ਬੈਠੀ ਆ? ਤੇਰੇ ਹੀ ਰਿਸ਼ਤਾ ਉਹਨੇ ਛਡਵਾਇਆ।
ਫਿਰ ਉਹਨੇ ਇੱਥੇ ਮਾੜਾ ਵੀ ਕੀ ਕਰਤਾ? ਵਧੀਆ ਗੱਲ ਹੀ ਆ, ਪਤਾ ਗਾ ਉਹਨੂੰ।
ਹਾਂ
ਚਲ ਉਹ ਤਾਂ ਸੋਚਦੀ ਆ ਮੇਰੇ ਬਾਰੇ, ਮਾਂ ਤਾਂ ਮੇਰੀ ਨਹੀਂ ਸੋਚਦੀ।
ਫਿਰ ਉਹਨਾਂ ਦੀ ਵਗ ਜਾ, ਇੱਥੇ ਕਾਹਤੋਂ ਬੈਠੀ ਆ?
ਵਗ ਜੂੰਗੀ ਮੁੜ ਕੇ, ਕੱਲੀ ਤੋਂ ਨਾਲੇ ਇੱਥੇ ਟਿਕਿਆ ਵੀ ਨਹੀਂ ਜਾਣਾ।
ਮੈਂ ਤਾਂ ਠੀਕ ਆ, ਕੱਲੂ ਹੀ ਠੀਕ ਆ ਮੈਂ ਤਾਂ, ਜਾ ਵਗ ਜਾ।
ਮੰਮੀ ਇੱਕ ਗੱਲ ਤਾਂ ਹੈਗੀ ਆ, ਤੂੰ ਨਾ ਦੁਨੀਆ ਤੋਂ ਲਹਿਦੀ ਮਾਂ ਗੀ ਜਿਹਨੂੰ ਆਪਦੇ ਧੀ ਪੁੱਤ ਦਾ ਜਮਾ ਹੀ ਨਹੀਂ ਹੈਗਾ।
ਹਾਂ ਤੈਨੂੰ ਮਾਂ ਨਾਲੋਂ ਜ਼ਿਆਦਾ ਚਾਚੀ ਦਾ ਪਿਆਰ ਆਉਂਦਾ।
ਫਿਰ ਭਾਈ ਜਿਹੜਾ ਮੇਰਾ ਕਰੂਗਾ ਮੈਂ ਤਾਂ ਉਸੇ ਦਾ ਹੀ ਕਰੂੰਗੀ।
ਹਾਂ ਮੈਂ ਕਾਹਨੂੰ ਕਰਦੀ ਆ,
ਨਾਲੇ ਚੱਲ ਮੇਰੀ ਚਾਚੀ ਨੇ ਤਾਂ ਸੋਚਿਆ ਮੇਰੇ ਬਾਰੇ, ਤੂੰ ਤਾਂ ਸੋਚਿਆ ਨਹੀਂ।
ਬਿਨਾਂ ਪਿਆਰ ਤੋਂ ਤਾਂ ਨਹੀਂ ਜੰਮ ਕੇ ਐਡੀ ਪਾਲ।
ਆਹੋ ਬਸ ਆਹੀ ਮਿਹਣੇ ਆਉਂਦੇ ਤੈਨੂੰ ਤਾਂ, ਹੋਰ ਤਾਂ ਕੋਈ ਚੱਜ ਦੀ ਗੱਲ ਨਹੀਂ ਆਉਂਦੀ। ਨਾਲੇ ਮੰਮੀ ਮੇਰੀ ਗੱਲ ਸੁਣ ਲਾ, ਚਾਹੇ ਨਾ ਤੁਸੀਂ ਲੱਖ ਲੜੀ ਜਾਓ, ਮੈਨੂੰ ਨਹੀਂ ਪਤਾ ਭਾਈ ਤੁਹਾਡੀ ਲੜਾਈ ਦਾ। ਤੇ ਜੇ ਮੈਨੂੰ ਕਹੇ ਵੀ ਜਾਣਾ ਨਹੀਂ, ਮੈਂ ਨਹੀਂ ਭਾਈ ਜਾਏ ਬਿਨਾਂ ਰਹਿ ਸਕਦੀ, ਮੈਂ ਤਾਂ ਆਪ ਜਾਣਾ ਵਰਤੂਗੀ।
ਤੂੰ ਤਾਂ ਜਾਏਂਗੀ ਮੇਰੇ ਤੋਂ ਉੱਤੋਂ ਦੀ ਹੋ ਕੇ, ਤੇਰੇ ਕਾਹਦੇ ਆਪਣੇ ਆ ਉਹ?
ਕਿਉਂ ਆਪਦੇ ਹੀ ਆ, ਹੋਰ ਇੱਥੇ ਆਪਣਾ ਹੈ ਵੀ ਕੌਣ?
ਹਾਂ
ਨਾਲੇ ਜਿਹੜੇ ਬਗਾਨਿਆਂ ਨੂੰ ਤੂੰ ਆਪਦੇ ਬਣਾਉਣੀ, ਅੱਛਾ ਉਹ ਤਾਂ ਆਪਦੇ ਹੋ ਗਏ।
ਨਾ ਮੇਰੇ ਉੱਤੋਂ ਦੀ ਹੋ ਕੇ ਜਾਣਾ ਤਾਂ ਬੇਸ਼ੱਕ ਜਾ,
ਮੰਮੀ ਮੇਰੀ ਗੱਲ ਸੁਣ ਲਾ, ਕੋਈ ਨੀ ਵਗ ਜਿਆ ਕਰੂੰਗੀ।
ਫਿਰਦੀ ਰਿਹਾ ਕਰ ਭੌਂਕਦੀ ਹਰਲ ਹਰਲ ਕਰਦੀ।
ਨਾਲੇ ਮੇਰੀ ਗੱਲ ਸੁਣ ਲਾ, ਤੂੰ ਨਾ ਮੈਨੂੰ ਪਹਿਲਾਂ ਹੀ ਬੜਾ ਗੁੱਸਾ ਤੇਰੇ ਤੇ। ਜੱਸੀ ਨੂੰ ਵਿਚਾਰੀ ਨੂੰ ਕੀ ਕੁਛ ਬੋਲੀ ਨਾ, ਕੀ ਮਾੜਾ ਕਰਤਾ ਉਹਨੇ ਤੇਰਾ? ਕਦੇ ਨੀ ਵਿਚਾਰੀ ਨੇ ਕੁਛ ਮੰਗਿਆ, ਕਦੇ ਕੋਈ ਤਿਉਹਾਰ ਤੇ ਨੀ ਉਹਦੇ ਕੋਲੇ ਜਾ ਕੇ ਖੜੀ ਹੈ, ਕਦੇ ਕੋਈ ਉਹਦਾ ਦੁੱਖ ਦਾ ਸੁੱਖ ਦਾ ਨੀ ਪੁੱਛਿਆ। ਜੇ ਵਿਚਾਰੀ ਆ ਗਈ ਸੀ ਫੇਰ ਕਿੱਡੀ ਕੁ ਗੱਲ ਸੀ?
ਨਹੀਂ ਵੱਡੀਆਂ ਤੁਸੀਂ ਉਹਦੀਆਂ ਹਮਦਰਦਣਾ ਤੇ ਫਿਰ ਉਹਦੇ ਕੋਲੇ ਵਗ ਜਾਂਦੀ, ਉਹਦੇ ਨਾਲ ਹੀ ਵਗ ਜਾਂਦੀ।
ਮੰਮੀ ਤੈਨੂੰ ਤਾਂ ਆਹੀ ਗੱਲ ਆਉਂਦੀ ਉਹਦੇ ਕੋਲੇ ਵਗ ਜੂਗੀ ਫੇਰ ਐਡੀ ਕੀ ਗੱਲ ਆ?
ਹਾਂ
ਉਹ ਮੇਰੇ ਵਾਂਗੂ ਤੇਰੇ ਵਾਂਗੂ ਉਹ ਤਾਂ ਨੀ ਕਰਦੀ ਮੈਨੂੰ।
ਮੈਥੋਂ ਨੀ ਕਿਸੇ ਨੂੰ ਕੁਛ ਦਿੱਤਾ ਜਾਂਦਾਗਾ, ਮੈਥੋਂ ਨੀ ਕਿਸੇ ਨਾਲ ਵਰਤਿਆ ਜਾਂਦਾਗਾ।
ਤੇ ਤੈਨੂੰ ਕਹਿੰਦਾ ਕੌਣ ਆ ਵੀ ਵਰਤ?
ਹਾਂ ਨਾਲੇ ਕਹੀ ਜਾਨੀ ਆ ਕਿ ਕੁਛ ਮੰਗਿਆ ਨੀ ਉਹਨੇ।
ਉਹ ਤਾਂ ਆਈ ਸੀ, ਇਹ ਤਾਂ ਇੱਕ ਕਹਿਣ 'ਚ ਗੱਲ ਆ ਜਾਂਦੀ ਆ ਵੀ ਤੈਨੂੰ ਉਹ ਏਡੀ ਭੈੜੀ ਕਿਉਂ ਲੱਗਦੀ ਆ?
ਹਾਂ ਮੈਨੂੰ ਨਹੀਂ ਚੰਗੀ ਲੱਗਦੀ ਗੀ। ਇੱਥੇ ਉਹਦਾ ਹੈ ਵੀ ਕੌਣ ਸੀ ਮੈਨੂੰ ਦੱਸ।
ਮੰਮੀ ਮੈਨੂੰ ਨੀ ਪਤਾ, ਚਾਹੇ ਉਹਦਾ ਇੱਥੇ ਕੋਈ ਨੀ ਸੀ ਪਰ ਉਹਦਾ ਘਰ ਸੀਗਾ, ਉਹਦਾ ਹਿੱਸਾ ਬਣਦਾ ਗਾ।
ਤੂੰ ਹਿੱਸਿਆਂ ਦੀ ਗੱਲ ਤੇ ਨਾ ਜਾ, ਮੈਂ ਤੈਨੂੰ ਦੱਸਾਂ।
ਨਾ ਨਾਲੇ ਜੇ ਤੂੰ ਆਹੀ ਕੁਛ ਕਰੀ ਗਈ ਨਾ, ਨਾਲੇ ਅਗਲੀ ਦੇ ਘਰ ਵਾਲਾ ਕਹਿ ਦੂਗਾ ਹਿੱਸਾ ਲੈ ਕੇ ਜਾਊਗੀ, ਫਿਰ ਚੰਗੀ ਰਹੇਂਗੀ?
ਹੋਰ ਮੈਥੋਂ ਆਪਦੇ ਗੁੱਤ ਪਟਾ ਲੇਂਗੀ।
ਇੱਥੇ ਆ ਗਿੱਠ ਥਾਂ ਰਹਿ ਜਾਊਗਾ।
ਆ ਜਾਓ, ਲੈ ਲੈ ਹਿੱਸੇ, ਕਹਿ ਦੇ ਤੂੰ ਲੈ ਕਰ ਲੈ ਫੋਨ ਉਹਨਾਂ ਨੂੰ ਵੀ ਲੈ ਜਾਓ ਆਪਦੇ ਹਿੱਸੇ।
ਕਹਿ ਦੇ ਮੈਨੂੰ ਕੀ ਲੋੜ ਆ, ਅਗਲੇ ਨੂੰ ਪਤਾ ਹੀ ਆ, ਅਗਲੇ ਨੂੰ ਦੀਂਦਾ ਹੀ ਆ, ਮੈਨੂੰ ਕੀ ਲੋੜ ਆ ਕਹਿਣ ਦੀ।
ਹਾਂ ਹਾਂ, ਤੂੰ ਬਾਹਲੀ ਵੱਡੀ ਹਮਦਰਦਨ ਭੈਣ ਦੀ।
ਹਾਂ ਦਰਦ ਹੈਗੀ ਆ, ਫਿਰ ਇਹ ਚ ਕੀ ਗੱਲ ਆ? ਤੈਨੂੰ ਤਾਂ ਨਹੀਂ ਕਿਸੇ ਦਾ ਮੋਹ ਆਉਂਦਾ ਭਾਈ, ਮੈਨੂੰ ਤਾਂ ਆਉਂਦਾ।
ਮੈਨੂੰ ਨੀ ਕਿਸੇ ਦਾ ਆਉਂਦਾ ਭਾਈ।
ਆਹ, ਨਾ ਆਵੇ ਫਿਰ, ਨਹੀਂ ਆਉਂਦਾ ਤਾਂ ਮੈਂ ਕੋਈ ਨੀ। ਐ ਨਾ ਹਰ ਵਕਤ ਹਕਾਰ ਚ ਨਹੀਂ ਰਹੀਦਾ ਹੁੰਦਾ, ਪਤਾ ਹੀ ਨਹੀਂਗਾ ਕਦੋਂ ਕਿਹਦੇ ਤਾਈਂ ਲੋੜ ਪੈ ਜੇ।
ਨਹੀਂ, ਜਿੱਥੇ ਤੇਰੇ ਵਰਗੀਆਂ ਧੀਆਂ ਹੋਣ ਨਾ, ਉੱਥੇ ਦੁਸ਼ਮਣਾਂ ਦੀ ਲੋੜ ਨਹੀਂ ਹੁੰਦੀ।
ਤੇ ਜਿੱਥੇ ਤੇਰੇ ਵਰਗੀਆਂ ਮਾਵਾਂ ਹੋਣ ਨਾ, ਉੱਥੇ ਵੀ ਦੁਸ਼ਮਣਾਂ ਦੀ ਲੋੜ ਨਹੀਂ।
ਨੀ ਤੂੰ ਵਗ ਜਾ ਗਾਹਾਂ, ਉਹਨਾਂ ਦੇ ਹੀ ਵਗ ਜਾ। ਤੈਨੂੰ ਬਾਹਲਾ ਹੇਜ ਆਉਂਦਾ ਚਾਚੀ ਦਾ ਨਾ, ਤੇ ਜਾ, ਇੱਥੇ ਕਾਹਦੇ ਵਾਸਤੇ ਬੈਠੀ ਆ ਮੇਰੇ ਕੋਲੇ? ਮਾਂ ਦਾ ਨੀ ਤੈਨੂੰ ਆਉਂਦਾ।
ਆਹ, ਮਾਂ ਦਾ ਨਹੀਂ ਆਉਂਦਾ, ਜਦੋਂ ਮਾਂ ਨੂੰ ਆਪ ਨੂੰ ਨਹੀਂ ਆਉਂਦਾ, ਫਿਰ ਮਾਂ ਦਾ ਮੈਂ ਕਾਹਦੇ ਵਾਸਤੇ ਕਰਾਂ?
ਅੱਛਾ ਅੱਛਾ, ਤੈਨੂੰ ਐਡੀ ਵੱਡੀ ਪਾਲ ਕੇ ਉਹੀ ਕਰਤਾ ਜੰਮ ਕੇ ਹੈਂ।
ਆ ਮੰਮੀ, ਤੂੰ ਕੋਈ ਖਿੱਚ ਕੇ ਨਹੀਂ ਵਧਾਇਆ, ਕੋਈ ਨਹੀਂ ਪਾਲਤਾ ਬੰਦਾ ਜਾਂਦਾ ਹੀ ਆ।
ਹਾਂ,
ਆਹ, ਪਾਲਣ ਵਾਲੀ ਕੀ ਗੱਲ ਆ?
ਮੈਨੂੰ ਲੱਗਦੀ ਹੈ ਤੂੰ ਮੈਥੋਂ ਆਪਦੀ ਗੁੱਤ ਪਟਾਏਂਗੀ ਅੱਜ, ਹਟਦੀ ਨੀ।
ਹੋਰ ਤੈਨੂੰ ਆਉਂਦਾ ਵੀ ਕੀ ਆ?
ਹਾਂ, ਫਿਰ ਤੈਨੂੰ ਚਬਰ ਚਬਰ ਜ਼ਬਾਨ ਚਲਾਉਣੀ ਆਉਂਦੀ ਆ ਮੂਹਰੇ।
ਆਹੀ ਕੁਛ ਆਉਂਦਾਗਾ। ਆ ਮੈਂ ਤਾਂ ਆਂਢ ਗੁਆਂਢ ਚ ਦੇਖਿਆ ਨੀਗਾ ਵੀ ਕੋਈ ਮਾਂ ਆਪਦੀ ਧੀ ਤੇ ਹੱਥ ਚੱਕਦੀ, ਬਰਾਬਰ ਦੀ ਧੀ ਦੇ ਹੱਥ ਚੱਕਣਾ ਸ਼ਰਮ ਨਹੀਂ ਆਉਂਦੀ ਤੈਨੂੰ?
ਹਾਂ, ਨਹੀਂ ਤੂੰ ਚੁਕਾਉਣੀ ਆ ਹੱਥ।
ਚੁਕਾਉਣੀ ਆ ਹੱਥ।
ਹਾਂ, ਮੇਰਾ ਕੋਈ ਜੀ ਨਹੀਂ ਕਰਦਾਗਾ ਜਦੋਂ ਚਬਰ ਚਬਰ ਮੂਹਰੇ ਬੋਲਦੀ ਆ।
ਮੈਨੂੰ ਤਾਂ ਨਾ ਮੰਮੀ ਤੂੰ ਨਾ ਹੀ ਬੁਲਾਇਆ ਕਰ ਬਸ, ਇਸੇ 'ਚ ਹੀ ਤੇਰੀ ਭਲਾਈ ਹੈ ਤੇ ਇਸੇ 'ਚ ਹੀ ਮੇਰੀ।
ਨਾ ਬੁਲਾਇਆ ਕਰ, ਜਾਂ ਵਗ ਜਾ ਉਹਨਾਂ ਦੇ। ਹੁਣ ਬੈਠੀ ਕੀ ਕਰਦੀ ਆ ਇੱਥੇ? ਉਹਨਾਂ ਦੇ ਵਗ ਜਾ, ਜਿਹੜੀ ਆ ਕੇ ਇੱਥੋਂ ਸੋਹਾਂ ਲੈ ਲੈ ਕੇ ਜਾ ਕੇ ਪਿੰਡ 'ਚ ਦੱਸਦੀ ਹੈਗੀ, ਕਰਤੂਤਾਂ ਤੇ ਬੇਕਰਤੂਤਾਂ ਪਰਖਦੀ ਹੈਗੀ।
ਉਹਦੇ ਨਾ
ਮੇਰਾ ਕਰਤੂਤ ਨੂੰ ਕੀ ਦੇਖ ਲਿਆ ਉਹਨੇ?
ਉਹਦੇ ਦੱਸਣ ਨਾਲ ਨੀ ਪਿੰਡ 'ਚ ਪਤਾ ਲੱਗਦਾ, ਪਿੰਡ 'ਚ ਤਾਂ ਪਹਿਲਾਂ ਹੀ ਪਤਾ ਹੁੰਦਾਗਾ ਸਾਰੀਆਂ ਗੱਲਾਂ ਦਾ।
ਹਾਂ,
ਨਾਲੇ ਫਿਰ ਆਪਾਂ ਕਿਹੜਾ ਗਲਤ ਆ, ਤੂੰ ਕਿਹੜਾ ਗਲਤ ਆ ਮਾਂ, ਤੈਨੂੰ ਕੀ ਟੈਨਸ਼ਨ ਆ ਪਿੰਡ 'ਚ, ਤੇਰਾ ਕੀ ਪਤਾ ਲੱਗ ਗਿਆ?
ਮੈਨੂੰ ਤਾਂ ਕੋਈ ਟੈਨਸ਼ਨ ਨਹੀਂ, ਤੂੰ ਸਪੀਕਰ 'ਚ ਜਾ ਕੇ ਬੁਲਾਇਆ, ਵਗ ਜਾ, ਜਾਂ ਦੋਨੇ ਜਣੀਆਂ ਵਗ ਜਾਓ।
ਆਹ, ਬੁਲਾਇਆ ਜਾ ਕੇ, ਸਾਨੂੰ ਕੀ ਲੋੜ ਆ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂਗਾ ਕਿਸੇ ਦੇ ਸਪੀਕਰਾਂ 'ਚ ਬੁਲਾਉਣ ਦਾ।
ਹਾਂ, ਆ ਲੜਨ ਦਾ ਤਾਂ ਤੇਰੇ ਕੋਲੇ ਬਥੇਰਾ ਟਾਈਮ ਹੈਗਾ, ਲੜ ਤਾਂ ਬਥੇਰਾ ਲੈਣੀ ਹੈਗੀ ਆਹ ਬਾਂਹ ਕੱਢ ਕੇ ਬੁੜੀਆਂ ਵਾਂਗੂ ਮੇਰੇ ਨਾਲ। ਲੈ ਬਾਹਰ ਵੀ ਜਾਂਦੀ ਜਾਂਦੀ ਖੁੱਲ੍ਹਾ ਹੀ ਛੱਡ ਗਈ ਹੈਗੀ। ਆ ਜੱਗੀ ਦਾ ਮੁੰਡਾ ਨੀ ਤੁਰਿਆ ਆਉਂਦਾ, ਇਹਨੂੰ ਪੁੱਛਦੀ ਆ। ਉਰੇ ਆ ਪੁੱਤ ਵੇ, ਜੱਗੀ ਦਾ ਮੁੰਡਾ?
ਹਾਂ।
ਤੇ ਤੇਰਾ ਡੈਡੀ?
ਉਹ ਬਾਹਰ ਗਿਆ ਹੋਇਆ ਸੀ ਕੰਮ।
ਓਹੋ, ਤੇ ਉਹਨੂੰ ਆ ਨਾ ਐਂ ਕਹੀ ਜਦੋਂ ਆ ਗਿਆ ਇੱਧਰ ਸਾਡੇ ਘਰੇ ਆ ਕੇ ਜਾਊਗਾ, ਚੰਗਾ? ਮੈਨੂੰ ਬਾਹਲਾ ਜ਼ਰੂਰੀ ਕੰਮ ਆਗਾ।
ਉਹਨੂੰ ਤਾਂ 2 ਦਿਨ ਲੱਗਣਗੇ, ਫੋਨ ਲਾ ਕੇ ਕਹਿ ਦੇਣ।
ਅੱਛਾ, 2 ਦਿਨ ਲੱਗਣਗੇ, ਚੱਲ ਕੋਈ ਗੱਲ ਨਹੀਂ। ਪੁੱਤ ਮੇਰਾ ਸੁਨੇਹਾ ਲਾ ਦੀ ਤੇਰੇ ਡੈਡੀ ਨੂੰ।
ਠੀਕ ਆ ਆਂਟੀ।
ਐ ਕਹੀਂ ਪੁੱਤ ਵੀ ਤੈਨੂੰ ਆਂਟੀ ਬੁਲਾਉਂਦੀ ਸੀ ਤੇ ਉਹਨਾਂ ਦੇ ਘਰੇ ਜ਼ਰੂਰ ਜਾ ਕੇ ਜਾ, ਮੈਨੂੰ ਬਾਹਲਾ ਜ਼ਰੂਰੀ ਕੰਮ ਹੈ, ਚੰਗਾ?
ਠੀਕ ਆ, ਤੇ ਫੋਨ ਲਾ ਕੇ ਪੁੱਛ ਲਿਓ।
ਚੱਲ ਕੋਈ ਨਹੀਂ, ਫਿਰ ਮੈਂ ਫੋਨ ਲਾ ਲੂੰਗੀ, ਚੰਗਾ?
ਠੀਕ।
ਊਂ ਸੁਨੇਹਾ ਵੀ ਤੂੰ ਮੇਰਾ ਲਾ ਦੀ, ਚੰਗਾ?
ਠੀਕ।
ਠੀਕ ਆ ਪੁੱਤ। ਲੈ ਕੰਜਰ ਫੋਨ ਹੀ ਨਹੀਂ ਚੱਕਦਾ, ਪਤਾ ਨਹੀਂ ਭਈ ਸ਼ਰਮ ਦਾ ਮਾਰਾ ਨਹੀਂ ਚੱਕਦਾ ਹੈਗਾ ਵੀ ਕੀ ਆਖੂਗੀ ਤਾਈ। ਚੱਲ ਦੁਬਾਰਾ ਲਾਉਣੀ ਆ।
ਹੈਲੋ ਭਾਈ, ਮੈਂ ਤੈਨੂੰ ਫੋਨ ਲਾਈ ਜਾਂਦੀ ਹਾਂ ਕਦੋਂ ਦੀ। ਅੱਛਾ ਅੱਛਾ, ਮੋਟਰਸਾਈਕਲ ਤੇ ਜਾਈ ਜਾਂਦਾ ਸੀ। ਅੱਛਾ, ਠੀਕ ਆ। ਤੇ ਮੈਂ ਤਾਂ ਤੈਨੂੰ ਉਹੀ ਪੁੱਛਦੀ ਸੀ ਜੱਗੀ, ਆਪਣਾ ਰਿਸ਼ਤੇ ਦਾ ਕੀ ਬਣਿਆ? ਹੈਂ? ਅੱਛਾ, ਉਹ ਤਾਂ ਆਪਾਂ ਕਰਨਾ ਜ਼ਰੂਰ ਜੱਗੀ, ਉਹ ਤਾਂ ਜ਼ਰੂਰ ਕਰਨਾ ਗਾ। ਹਾਂ, ਉਹ ਨਹੀਂ, ਮੈਂ ਤੈਨੂੰ ਕਹੀ ਤਾਂ ਸੀਗੀ ਗੱਲ ਵੀ ਉਹ ਐਂ ਤਾਂ ਫਿਰ ਮਾੜਾ ਮੋਟਾ ਤਾਂ ਬੋਲਦਾ ਹੀ ਹੁੰਦਾ ਧੀ ਪੁੱਤ, ਆਪੇ ਹਟ ਜੂਗੀ ਜਦੋਂ ਵਿਆਹ ਤੀ। ਲੈ ਦੱਸ, ਤੂੰ ਤਾਂ ਗੁੱਸਾ ਕਰ ਗਿਆ ਉਸ ਗੱਲ ਦਾ। ਹੈਂ? ਐਂ ਤਾਂ ਮੈਨੂੰ ਵੀ ਪਤਾ ਵੀ ਬਾਹਲਾ ਬੋਲਦੀ ਆ। ਹਾਂ, ਆਪੇ ਹਟ ਜੂਗੀ ਜਦੋਂ ਬਗਾਨੇ ਘਰੇ ਵਗ ਗਈ। ਹਾਂ ਹਾਂ, ਨਾ ਉਹ ਕੀ ਕਹਿੰਦੇ ਫਿਰ? ਜਵਾਬ ਦੇ ਗਏ? ਫਿਰ ਹੋਰ ਦੇਖ ਲਾ, ਵਧੀਆ ਘਰ ਸੀਗਾ ਹਨਾ। ਮੈਨੂੰ ਐ ਹਾਂ, ਫਿਰ ਹੋਰ ਦੇਖ ਕੋਈ, ਜਲਦੀ ਦੇਖ ਨਾਲੇ। ਹੈਂ? ਦੇਖਿਆ ਸੀ? ਅੱਛਾ, ਪਹਿਲਾਂ ਤੂੰ ਆਪ ਦੇਖ ਕੇ ਆਈ ਫਿਰ। ਹਾਂ, ਪਹਿਲਾਂ ਤੂੰ ਆਪ ਦੇਖ ਆਈ, ਬਾਅਦ ਚ ਮੈਨੂੰ ਦਿਖਾ ਕੇ ਲਿਆਈ, ਫੇਰ ਆਪਾਂ ਇਹਨੂੰ ਦਿਖਾਉਣ ਦਾ ਪ੍ਰੋਗਰਾਮ ਰੱਖਾਂਗੇ। ਨਾ ਉਹ ਕਾਹਤੋਂ ਜਵਾਬ ਦੇ ਗਏ? ਹਾਂ, ਕਿਤੇ ਤੂੰ ਹੀ ਤਾਂ ਨਹੀਂ ਜਵਾਬ ਦਵਾਤਾ ਡਰਦੇ ਨੇ ਵੀ ਬੋਲਦੀ ਵਾਲਾ। ਨਹੀਂ ਦਵਾਉਂਦੀ ਲਾਂਭੇ ਜੱਗੀ, ਨਹੀਂ ਦਵਾਉਂਦੀ, ਆਪੇ ਹਟ ਜੂਗੀ ਬੋਲਣੋਂ। ਹਾਂ, ਚੱਲ ਫਿਰ ਹੋਰ ਦੇਖ ਕੋਈ। ਹਾਂ ਹਾਂ, ਦੇਖ ਲੈ ਦੇਖ ਲੈ। ਅੱਛਾ, ਕਰੀ ਸੀ ਗੱਲ? ਹਾਂ ਹਾਂ, ਐਤਵਾਰ ਦਾ ਕੀ ਕਹਿੰਦੇ? ਪਹਿਲਾਂ ਕੁੜੀ ਦੇਖ ਕੇ ਜਾਵਾਂਗੇ। ਅੱਛਾ, ਵੀ ਘਰ-ਬਾਰ ਤੁਸੀਂ ਬਾਅਦ ਚ ਦੇਖਿਓ, ਪਹਿਲਾਂ ਅਸੀਂ ਕੁੜੀ ਦੇਖ ਕੇ ਜਾਵਾਂਗੇ। ਅੱਛਾ, ਤੇ ਅੱਛਾ, ਤੇਰੀ ਰਿਸ਼ਤੇਦਾਰੀ ਚੋਂ ਆ? ਹਾਂ, ਅੱਛਾ ਅੱਛਾ, ਤੇਰੇ ਯਾਰ ਦੋਸਤ ਦਾ ਭਰਾ ਹੈ, ਠੀਕ ਆ। ਚੱਲ ਕੋਈ ਗੱਲ ਨਹੀਂ ਫਿਰ। ਹਾਂ, ਚੱਲ ਤੂੰ ਦੇਖ ਫਿਰ, ਜਲਦੀ ਕਰ, ਤੂੰ ਤਾਂ ਉਹੀ ਗੱਲ ਕਰਤੀ ਫਿਰ। ਤੈਨੂੰ ਜਦੋਂ ਮੈਂ ਕਿਹਾ ਸੀ ਵੀ ਤੈਨੂੰ ਡਰਨ ਦੀ ਲੋੜ ਹੀ ਨਹੀਂਗੀ। ਠੀਕ ਆ, ਚੱਲ ਠੀਕ ਆ। ਹਾਂ, ਕਦੋਂ ਆ? ਅੱਛਾ, 2 ਦਿਨਾਂ ਨੂੰ ਆਏਗਾ, ਠੀਕ ਆ। ਚੱਲ ਆ ਤੂੰ ਗੱਲ ਕਰ ਉਹਨਾਂ ਨਾਲ ਤੇ ਫੇਰ ਮੈਨੂੰ ਦੱਸੀਂ। ਹਾਂ, ਚੰਗਾ ਚੰਗਾ। ਲੈ, ਕਹਿੰਦਾ ਜਵਾਬ ਹੀ ਦੇ ਗਏ ਉਹ ਤਾਂ। ਪਤਾ ਨਹੀਂ ਕਿਹਨੇ, ਕਿਹੜੇ ਕੰਜਰਾਂ ਨੇ ਉਂਗਲੀ ਲਾਤੀ ਉਹਨਾਂ ਨੂੰ, ਬੇੜਾ ਬਹਿ ਗਿਆ ਕਿਸੇ ਦਾ। ਪਰ ਮੈਨੂੰ ਤਾਂ ਲੱਗਦੀ ਹੈ ਘਰਦਿਆਂ ਦਾ ਹੀ ਬੈਠਾ।